ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਬਾਈ ਨੂੰ ਸਲਾਤਪੁਰਾ, ਭਾਈ ਰੂਪਾ, ਛੰਨਾ ਗੁਲਾਬ ਸਿੰਘ ਵਾਲਾ ਤੇ ਇਧਰੋਂ ਭਦੌੜ ਪਿੰਡ ਨੇੜੇ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਪੂ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਹਾਂਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਗੁਰਚਰਨ ਸਿੰਘ ਨਾਂ ਹੈ ਜੀ ਤੇ ਮੋਬਾਈਲ ਨੰਬਰ ਚੁਰਾਸੀ ਦੋ ਸੌ ਇਕਹੱਤਰ ਸਤਾਹਠ ਦੋ ਸੌ ਗਿਆਰਾਂ।
ਠੀਕ ਆ। ਠੀਕ ਆ ਬਾਪੂ। ਕਿਹੜਾ ਸੂਆ ਸੂੰਦੀ ਆ ਬਾਪੂ ਝੋਟੀ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲਊਗੀ?
ਇਹ ਹਫਤਾ ਲੈ ਜੂ ਜੀ ਇਹ ਜੀ।
ਹਫ਼ਤਾ ਲੈ ਜੂ।
ਹਾਂਜੀ।
ਤੇ ਕਿੰਨਾ ਕੁ ਰਿਕਾਰਡ ਹੈ ਇਹਦਾ ਦੁੱਧ ਦਾ?
ਦੁੱਧ ਇੱਥੇ ਸੋਲਾਂ ਸਤਾਰਾਂ ਲੀਟਰ ਦੀ ਗਾਰੰਟੀ ਹੈ ਜੀ।
ਓਕੇ ਬਾਈ, ਠੀਕ ਆ। ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ।
ਹਾਂ, ਕੋਈ ਪਿੱਠੇ ਦੀ ਭਾਰ ਦੀ ਗਾਰੰਟੀ ਹੈ ਆਪਣੀ।
ਠੀਕ ਆ।
ਹਾਂਜੀ।
ਹੂੰ, ਆਪਣੇ ਘਰ ਦੀ ਵੀ ਆ ਝੋਟੀ ਇਹ?
ਘਰ ਦੀ ਮੱਝ ਹੈ, ਕੋਈ ਵਪਾਰ ਦਾ ਕੰਮ ਨਹੀਂ, ਕੁਛ ਨਹੀਂ।
ਹੂੰ, ਠੀਕ ਆ। ਹੂੰ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ ਬਾਈ, ਸਿੰਗ ਸੁੰਗ ਬਹੁਤ ਚੰਗਾ ਬਿਲਕੁਲ।
ਨਗੀਨਾ ਹੀ ਹੈ ਮੱਝ ਤਾਂ।
ਹਾਂ, ਨਗੀਨਾ ਹੀ ਆ, ਚੀਜ਼ ਆ ਇੱਕ।
ਸੱਤ ਮਹੀਨੇ ਦੁੱਧ ਪਿਆ ਨੇ, ਐਵੇਂ ਕਹਿ ਦਈਏ।
ਓਕੇ, ਠੀਕ ਆ। ਲੈ ਕੁਆਲਿਟੀ ਚੈੱਕ ਕਰੋ ਕਰਮਾਂ ਦੀ, ਸਿੰਗ ਸੁੰਗ, ਅੱਖਾਂ ਉੱਖਾਂ, ਨੀਲੀ ਰਾਵੀ ਦੇ ਬੱਚੇ ਵੀ ਬਹੁਤ ਚੰਗੇ ਪਾ ਦੂਗੀ। ਕੱਦ ਚੰਗਾ, ਵਜਨ ਚੰਗਾ। ਗਾੜੀ ਦੇਖੋ, ਲੈ ਗਾੜੀ ਪਛਾੜੀ ਪੂਰੀ ਚੰਗੀ ਆ, ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ। ਹਜੇ ਹਫਤੇ ਦੀ ਕੱਚੀ ਆ ਬਾਪੂ, ਬਣਦੀ ਬਹੁਤ ਹੋ ਜਿਹੜੇ ਹਿਸਾਬ ਨਾਲ ਅੱਜ ਦੀ ਘੜੀ ਤਿਆਰੀ ਆ ਹਨਾ ਜੀ।
ਹਾਂਜੀ ਹਾਂਜੀ।
ਤਿਆਰ ਬਹੁਤ ਚੰਗੀ ਹੁੰਦੀ ਹੋਊ ਹਨਾ।
ਬਹੁਤ ਹੋ ਜੀ, ਬਹੁਤ ਜ਼ਿਆਦੇ।
ਹੂੰ,
ਪਹਿਲੇ ਸੂਏ ਆਪਾਂ ਤੇਰਾਂ ਚੌਦਾਂ ਲੀਟਰ ਚੋਇਆ ਦੁੱਧ, ਤੇ ਹੁਣ ਇੱਥੇ ਸੋਲਾਂ ਸਤਾਰਾਂ ਦੀ ਆਪਾਂ ਉਮੀਦ ਰੱਖੀ ਹੈ।
ਓਕੇ। ਹੂੰ, ਕਿਸੇ ਪਾਸੋਂ ਬਾਈ ਝੋਟੀ ਹੱਥ ਧਰਾ ਨਹੀਂ, ਪੂਰੇ ਸ਼ੌਂਕ ਨਾਲ ਪਾਲੀ ਵੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ। ਥਣ ਗਾੜੀ ਪਛਾੜੀ ਪੂਰੀ ਚੰਗੀ ਆ, ਚੰਗੇ ਰਿਕਾਰਡ ਦੀ ਆ। ਸੀਮਨ ਵੀ ਬਾਪੂ ਚੰਗੇ ਹੀ ਲੱਗਿਆ ਹੋਊ ਇਹਦੇ, ਸੀਮਨ ਵਧੀਆ ਹੀ ਲੱਗਿਆ ਬਾਹੂ ਹਨਾ।
ਹਾਂਜੀ ਹਾਂਜੀ। ਸਿਮਰਨ ਮੋਹਰਾ ਨਸਲ ਦਾ ਲਵਾਇਆ ਸੀ ਇੱਥੇ ਜੀ।
ਠੀਕ ਹੈ ਜੀ। ਹੂੰ, ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ।
ਹਾਂ। ਹਾਂਜੀ।
ਮੁੱਲ ਫਿਰ ਫੋਨ ਤੇ ਹੀ ਹੋ ਜਾਊਗਾ ਜੈ ਜੀ ਹੂੰ।
ਫੋਨ ਤੇ ਮੁੱਲ ਕਰਾਂਗੇ ਜੀ, ਜੈ ਜੀ ਕਰਾਂਗੇ ਆਪਾਂ, ਆਪਣੇ ਘਰੇਲੂ ਆਪਾਂ ਕਿਹੜਾ ਵੀ।
ਓਕੇ, ਬਾਹਲਾ ਮੁੱਲ ਨਹੀਂ ਕਰਦੇ ਬਾਪੂ ਕਹਿੰਦਾ ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ। ਤੋਰਾ ਚੈੱਕ ਕਰੋ ਝੋਟੀ ਦਾ, ਇੱਕ ਨੰਬਰ ਆ ਬਈ। ਕਿਆ ਬਾਤ ਆ, ਕਿਆ ਬਾਤ ਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢਣੀਆਂ ਤੇ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਕਿਆ ਬਾਤ। ਮੋੜ ਲਿਆ ਬਾਪੂ। ਲੈ ਬਾਈ ਤੋਰਾ ਤੋਰਾ ਚੈੱਕ ਕਰੋ, ਸੁਭਾਅ ਬੜਾ ਚੰਗਾ, ਠੰਡੇ ਸੁਭਾਅ ਦੀ ਆ, ਪੂਰੀ ਪਲੀ ਵੀ ਜਾਣ ਵਾਲੀ ਆ, ਨਗੀਨਾ ਡਾਇਮੰਡ ਪੀਸ ਆ ਬਾਈ। ਬਾਕੀ ਲੇਵੇ ਦੀ ਜਿਹੜੀ ਬਣਾਵਟ ਆ ਬੜੀ ਚੰਗੀ ਆ ਬਾਈ, ਸੂਹ ਕੋਲੋਂ ਲੇਵਾ ਸਟਾਰਟ ਹੋ ਜਾਂਦਾ, ਮੂਹਰੇ ਧੁੰਨੀ ਤੱਕ ਲੇਵਾ ਤਿਆਰ ਕਰੀ ਬੈਠੀ ਆ। ਹਜੇ ਬਾਪੂ ਨੇ ਦੱਸਿਆ ਦਿਨ ਇਹਦੇ ਹਫਤਾ ਪਿਆ, ਹਫਤੇ ਨੂੰ ਤਾਂ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ ਲੇਵਾ।
ਬਾਕੀ ਮੁੱਲ ਬਾਪੂ ਕਹਿੰਦਾ ਜਾਇਜ਼ ਹੋਊਗਾ। ਬੰਦੇ ਬਾਪੂ ਉਧਰ ਬੰਦੇ ਖੁਰਨੀ ਤੇ। ਮੁੱਲ ਬਾਪੂ ਕਹਿੰਦਾ ਬਿਲਕੁਲ ਜਾਇਜ਼ ਹੋਊਗਾ, ਝੋਟੀ ਦੇ ਹਿਸਾਬ ਨਾਲ ਮੁੱਲ ਹੋਊਗਾ ਬਈ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ।
ਹਾਂ।
ਤੇ ਕਿਸੇ ਵੀਰ ਨੂੰ ਬਈ ਝੋਟੀ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।